ਚਾਰ ਗੁਣਾ ਘੱਟ ਹੋਣਾ ਹੈ ਪੂਰੀ ਲੋਕਾਂ ਦੀ ਤਿਆਰੀ ਹੈ ਮੈਨੂੰ ਸਾਰੇ ਫੋਨ ਆਈਏ ਜੱਥੇਬੰਦੀਆਂ ਦੇ ਤਾਂ ਭਾਨੇ ਸਿੰਘ ਨੂੰ ਰਿਹਾ ਕੀਤਾ ਜਾਵੇ ਕਿਸੇ ਵੀ ਟੰਗ ਨਾਲ ਰਿਹਾ ਕੀਤਾ ਜਾਵੇ ਤੇ ਨਹੀਂ ਹੁਣ ਨਜ਼ਰ ਅਦੋਲਣ ਜਾਰੀ ਰਹਿਊਗਾ ਤੇ ਮਤਲਬ ਲੋਕਾਂ ਦੀ ਚੜ੍ਹ ਆਪ ਪੈਂਦੀ ਹੈ ਤਾਂ ਨੁਕਸਾਨ ਹੋ ਸਕਦਾ ਹੈ ਜਿੰਨਾਂ ਚਿਰ ਘੇਰ ਕੇ ਬਹਾਲਣਗੇ ਜਿੰਨਾ ਚਿਰ ਭਾਨੇ ਸਿੰਘ ਨੂੰ ਰਿਹਾ ਨਹੀਂ ਕਰਦੇ ਸਾਡਾ ਅਦੋਲਣ ਮਤਲਬ ਬੰਦ ਨਹੀਂ ਹੋਊਗਾ ਸਿੱਧ ਲੜੀ ਆਪਾਂ ਇਹ ਘਟਨਾ ਨੂੰ ਨਾਮ ਦਿੰਦੇ ਹਾਂ ਇਹ ਸਰਦਾਰ ਕਿਸਾਨਾ ਗੁਰੂ ਹਰਦੂ ਸਿੰਘ ਮਾਨਸਾ ਜੀ ਨੂੰ ਅੱਜ ਹਾਊਸ ਅਰੈਸਟ ਕਰ ਲਿਆ ਗਿਆ ਬਾਪੂ ਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਅਸੀਂ ਮਤਲ ਭਾਨੇ ਸਿੱਧੂ ਨੂੰ ਛਡਾਉਣ ਵਾਸਤੇ ਹਮ ਸਾਰੇ ਪੰਜਾਬ ਦੇ ਵਿੱਚੋਂ ਸਾਲ ਲੀਡਰ ਮਜ਼ੂਰ ਲੀਡਰ ਸਾਰੇ ਅਸੀਂ ਉੱਥੇ ਜਾ ਰਹੇ ਹਾਂ ਮੈਂ ਮਤਲਬ ਫੌਤੀ ਰੀਕਾ ਪਰ ਮੈਨੂੰ ਬਾਹਰ ਲੈਕਣ ਤਾਂ ਅਮਰੂਪ ਪੜੀ ਹੈ ਮੈਂ ਕਿਹਦੇ ਨਾਲ ਜੁਰੂ ਰਣਾ ਚਾਹੁੰਦਾ ਕੀ ਹੁਕਮ ਅਸਰ ਕਰਾਉਂ ਨਹੀਂ ਜੀ ਉੱਥੇ ਲੀਡਰ ਨਾਲ ਆ ਗਏ ਉੱਥੇ ਮਤਲਬ ਲੋਕਾਂ ਦੀ ਝਟਪ ਪੈਂਦੀ ਹੈ ਤਾਂ ਨੁਕਸਾਨ ਹੋ ਸਕਦਾ ਹੈ ਹਾਂ ਇਹਦੇ ਵਾਰਿ ਤੋਂ ਅ fırsਰਾ ਨਾਲ ਜਦੋਂ ਨਾਲ ਗੱਲ ਕਰੋ ਤੁਸੀਂ ਗਲਤ ਕਰ ਲੇਦੇ ਹਾਂ ਹਾਂ ਤੇ ਵੀ ਇਹ ਲੀਡਰੋਂ ਸੇ ਜਾਣ ਕੇ ਟਟਕਾਰ ਆ ਸਕਦਾ ਹੈ ਕਿਉਂ ਨੌਜਵਾਨ ਨਹੀਂ ਤਿਆਰਪਾ ਹੁੰਦਾ ਵੀ ਸੰਘਰਸ਼ ਕਿਵੇਂ ਲੜਨੇ ਨੇ ਬਿਲਕੁਲ ਅਸੀਂ ਉੱਥੇ ਕੰਟਰੋਲ ਕਰਕੇ ਉਸਨੂੰ ਸਹੀ ਰੱਖ ਸਕਦੇ ਹਾਂ ਜੀ ਜੀ ਠੀਕ ਹੈ ਤੁਸੀਂ ਆਦੇ ਅਫਸਰਾਂ ਨਾਲ ਗੱਲ ਕਰੋ ਮੈਂ ਹਜੇ ਇੱਥੇ ਮੈਂ ਕੋਈ ਗੱਲ ਨਹੀਂ ਮੇਰੀ ਜੀ ਆਪਣੇ ਅਫਸਰਾਂ ਨਾਲ ਗੱਲ ਕਰ ਲਿਓ ਕਿਵੇਂ ਲੱਗ ਰਿਹਾ ਬਾਪੂ ਜੀ ਜਿਹੜਾ ਭਗਵੰਤ ਮਾਨ ਦਾ ਹੁਣ ਮੇਰਾ ਖਲਾਸ ਕਿਉਂ ਮੈਨੂੰ ਸਾਡੇ ਫਰੀਦਪੁਰ ਧੀਰੇ ਦਾ ਪ੍ਰਧਾਨ ਦਾ ਫੋਨ ਹੋਣੀ ਆਇਆ ਉਹ ਕਹਿੰਦਾ ਵੀ ਮੇਰੇ ਬਾਰਗੇਪੁਰ ਸਲਾਹ ਛੱਡੀ ਐ ਮੈਂ ਰੱਖੋ ਜੇ ਆ ਗੁਣਾ ਗੱਲ ਕਰੀ ਨਰਮਲ ਚੰਡੂ ਕੇ ਨਾਲ ਉਹਦੇ ਨਾਲ ਵੀ ਕਿਵੇਂ ਆ ਤਿਆਰੀ ਉਹ ਕਹਿੰਦਾ ਮੇਰੇ ਵੀ ਵਾਰ ਕੇ ਪੁਲਿਸਲਾ ਛੱਡੀ ਆ ਜਿੰਨੇ ਵੀ ਲੀਡਰਾਂ ਨਾਲ ਮੇਰਾ ਗੱਲਬਾਤ ਹੋਈ ਹੈ ਸਾਰੇ ਲੀਡਰਾਂ ਨੂੰ ਘਰੀ ਮਤਲਬ ਇੱਕ ਤਰ੍ਹਾਂ ਦਾ ਨજરਬੰਦ ਕਰਿਆ ਹੋਇਆ ਸਰਕਾਰ ਅੱਜ ਵੀ ਉਹਨੂੰ ਮਤਲਬ ਸਿੱਧੂ ਭਾਨੇ ਨੂੰ ਰਿਹਾ ਕਰਵੇ ਕਰੇ ਅਸੀਂ ਤਾਂ ਇੱਥੋਂ ਤਿੱਕਰ ਕਹਿੰਦੇ ਆ ਕੱਲਾ ਉਹਨੂੰ ਰਿਹਾ ਨਾ ਕਰੀ ਜਿਹੜੇ ਬੁੱਧੀ ਕੀ ਵੀ ਫੜੇ ਨੇ ਜਾਂ ਮੁਸਲਮਾਨ ਕੋਈ ਬੁੱਧੀ ਅ ਅੰਦਰ ਨੇ ਜਾਂ ਹਿੰਦੂ ਬੁੱਧੀ ਵੀ ਅੰਦਰ ਨੇ ਸਾਰਿਆਂ ਨੂੰ ਰਿਹਾ ਕੇ ਮੰਗਦਾ ਹੀ ਸਾਰੇ ਦੇ ਕਰਿਆ ਪਰ ਤੁਰਤ ਮੰਗ ਪਾਨੇ ਸਿੱਧੂ ਦੀ ਹੈ ਜਿਹੜਾ ਉਹਦੇ ਉਹਦੇ ਪਿੰਡ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਤੇ ਮੇਰਾ ਖਿਆਲ ਹੈ ਵੀ ਅੱਜ ਉਦੋਂ ਚਾਰ ਗੁਣਾ ਇਕੱਠ ਹੋਣਾ ਹੈ ਪੂਰੀ ਲੋਕਾਂ ਦੀ ਤਿਆਰੀ ਹੈ ਮੈਨੂੰ ਸਾਰੇ ਫੋਨ ਆਈ ਜਾਂਦੇ ਜੱਥੇਬੰਦੀਆਂ ਦੇ ਤਾਂ ਪਾਨੇ ਸਿੱਧੂ ਨੂੰ ਰਹਾ ਕੀਤਾ ਜਾਵੇ ਕਿਸੇ ਵੀ ਟੰਗ ਨਾ ਰਹਾ ਕੀਤਾ ਜਾਵੇ ਤੇ ਨਹੀਂ ਹੁਣ ਨਜ਼ਰ ਦੂਲਣ ਜਾਣੀ ਰਹੂਗਾ ਤੇ ਕਿ ਨੌਜਵਾਨਾਂ ਲਈ ਕੀ ਸੰਦੇਸ਼ ਵਕੂ ਜੀ ਜਿਹੜੇ ਉੱਥੇ ਜਾ ਰਹੇ ਨੇ ਨੌਜਵਾਨ ਉਹਨਾਂ ਲਈ ਕੀ ਆ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ ਉਹ ਸ਼ਾਂਤ ਰੱਖਣ ਠੀਕ ਹੈ ਜੀ ਆ ਦੋਲੋਂ ਨੂੰ ਕਦੇ ਵੀ ਹਿੰਸਕ ਨਹੀਂ ਹੋਣਾ ਚਾਹੀਦਾ ਸਾਰੀ ਉਮਰਾਂ ਦਾ ਜੇ ਦੋਲੋਂ ਹਿੰਸਕ ਹੋ ਗਿਆ ਤਾ ਜ਼ੋਲਣ ਮੋੜਕੇ ਮਤਲਬ ਚੱਲਣਾ ਨੀਗਾ ਦੋਲਣ ਨੂੰ ਛਾਤ ਰੱਖਣ ਉੱਥੇ ਪੰਥੀ ਮਾਰ ਕੇ ਬਹਿ ਜਾਣ ਸਾਡੇ ਘਰ ਕਿੰਨਾ ਚਿਰ ਘੇਰ ਲੈਣਗੇ ਜੇ ਕੱਲ ਨੂੰ ਛੱਡ ਦੇਣਗੇ ਕੱਲ ਨੂੰ ਆ ਜਾਣਗੇ ਪਰਸੋਂ ਨੂੰ ਛੱਡ ਦੇਣਗੇ ਪਰਸੋਂ ਨੂੰ ਪਗ ਜਾਣਗੇ ਕਦੋਂ ਵੀ ਇੱਕ ਸਾਡੇ ਘਰ ਨੂੰ ਸੋਣਾ ਛੱਡਣਗੇ ਅਸੀਂ ਉਹਦੀ ਜਾਵਾਂਗੇ ਬਿਲਕੁਲ ਜਾਵਾਂਗੇ ਨਹੀਂ ਹਟਾ ਕੇ ਜਾਏ ਬਣਾ ਮੈਂ ਨੌਜਵਾਨਾਂ ਨੂੰ ਦੁਬਾਰਾ ਫਿਰ ਤੁਹਾਡੀ ਰਹੀ ਬੇਨਤੀ ਕਰਦਾ ਹੋਲੜ ਬਾਜੀ ਨਾ ਕਰਨ ਹੋਲੜ ਬਾਜੀ ਦੇ ਨਾਲ ਮਤਲਬ ਅਧੂਲਣ ਖਰਾਬ ਹੋ ਜਾਂਦਾ ਕਿਉਂ ਜੇ ਪੁਲਿਸ ਵੀ ਅੱਜ ਪੁਲਿਸ ਦੇ ਨੌਜਵਾਨ ਨੇ ਉਹ ਵੀ ਸਾਡੇ ਨੇ ਜਿਹੜੇ ਲੜਨ ਵਾਲੇ ਲੋਕ ਆ ਉਹ ਵੀ ਆਪਾਂ ਹੀ ਆ ਸਾਰਾ ਭਾਈ ਭਾਈ ਹੁੰਦਾ ਵਿੱਚ ਇੱਕ ਪਾਸੇ ਪੁਲਿਸ ਚ ਹੁੰਦਾਗਾ ਇੱਕ ਪਾਸੇ ਮਤਲ ਲੜਨ ਵਾਲੇ ਲੋਕ ਹੁੰਦੇ ਨੇ ਮੈਂ ਨੌਜਵਾਨਾਂ ਨੂੰ ਦੁਬਾਰੇ ਫੇਰ ਬੇਨਤੀ ਕਰਦਾ ਅਧੋਲਨ ਨੂੰ ਸ਼ਾਂਤ ਰੱਖਣਾ ਕੋਈ ਗੱਲ ਨਹੀਂ ਕਿੰਨਾ ਕੁ ਚਿਰ ਘੇਰ ਕੇ ਬਹਾਲਣਗੇ ਜਿੰਨਾ ਚੱਕਰ ਭਾਨੇ ਸੰਧੂ ਨੂੰ ਰਿਹਾਈ ਕਰਦੇ ਸਾਡਾ ਅਧੋਲਨ ਮਤਲ ਬੰਦ ਨਹੀਂ ਹੋਊਗਾ ਸਿਰ ਲੜੀਆਂ ਬੰਦ